ਪਿਛਲੀ ਵੀਡੀਓ 'ਚ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਕਹਿੰਦੇ ਵੀ ਹੋਰ ਤਾਂ ਕਹਾਣੀਆਂ ਬਹੁਤ ਸੁਣਾਈ ਜਾਂਦੇ ਹੋਗੇ ਤੇ ਕਿਸੇ ਪੀਰਾਂ ਫਕੀਰਾਂ ਦੀ, ਕੋਈ ਰੱਬ ਦੀ ਗੱਲ ਦੱਸੋ।
ਹਾਂ। ਅੱਛਾ। ਅੱਛਾ, ਰੱਬ ਦੀ ਗੱਲ ਸੁਣਨੀ ਆ?
ਹਾਂ।
ਲੈ ਪੀਰ ਫਕੀਰ ਦੀ ਗੱਲ ਸੁਣ ਲਾ। ਇੱਕ ਵਾਰੀ ਮੇਰੇ ਵਰਗਾ ਕੋਈ ਮਾਤੜ ਜਿਹਾ ਬੰਦਾ ਤੇ ਕਿਸੇ ਫਕੀਰ ਕੋਲੇ ਜਾ ਵੜਿਆ, ਸਾਧੂ ਸੰਤ ਕੋਲੇ ਜਾ ਵੜਦਾ ਤੇ ਜਾ ਕੇ ਕਹਿੰਦਾ ਵੀ ਬਾਬਾ ਜੀ, ਅਸੀਂ ਰੱਬ ਤੋਂ ਇੰਨਾ ਕੁਝ ਮੰਗਦੇ ਆਂ ਤੇ ਸਾਡੀਆਂ ਜ਼ਰੂਰਤਾਂ ਵੀ ਨਹੀਂ ਪੂਰੀਆਂ ਹੁੰਦੀਆਂ, ਤੁਹਾਨੂੰ ਕਦੇ ਵੀ ਰੱਬ ਤੋਂ ਅਸੀਂ ਮੰਗਦੇ ਨਹੀਂ ਸੁਣਿਆ, ਕਦੇ ਐ ਨਹੀਂ ਦੇਖਿਆ ਵੀ ਤੁਸੀਂ ਰੱਬ ਤੋਂ ਕੁਝ ਮੰਗਿਆ, ਤੁਸੀਂ ਇਕੱਲਾ ਸ਼ੁਕਰਾਨਾ ਹੀ ਕਰੀ ਜਾਂਦੇ ਹੋ ਉਹਦਾ, ਵੀ ਇਹਦੇ 'ਚ ਕੀ ਖਾਸ, ਕਿਵੇਂ, ਕੀ ਗੱਲ ਹੈਗੀ ਐ? ਤਾਂ ਜਿਹੜਾ ਫਕੀਰ ਸੀਗਾ ਉਹ ਕਹਿੰਦਾ ਵੀ ਤੈਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਹੈ, ਫਿਰ ਤੂੰ ਸਮਝ ਜਾਏਗਾ। ਫਕੀਰ ਨੇ ਕਹਾਣੀ ਸੁਣਾਈ, ਕਹਿੰਦਾ ਵੀ ਇੱਕ ਵਾਰੀ ਇੱਕ ਰਾਜੇ ਨੇ ਐਲਾਨ ਕਰਤਾ ਸਾਰੇ ਹੀ ਆਪਦੇ ਰਾਜ ਦੇ ਵਿੱਚ ਵੀ ਤੜਕੇ ਸਾਰੇ ਮੇਰੇ ਮਹਿਲਾਂ ਦੇ ਉੱਤੇ ਜਿੰਨੇ ਵੀ ਗਰੀਬ ਜਨਤਾ ਹੈਗੀ ਆ, ਸਾਰੀ ਸਾਡੇ ਮਹਿਲਾਂ ਤੇ ਆ ਜੇ, ਸਾਰਿਆਂ ਦੀ ਜੋ ਵੀ ਮਨੋਦਸ਼ਾ ਹੋਊਗੀ, ਜੋ ਵੀ ਉਹਦੀ ਡਿਮਾਂਡ ਹੋਊਗੀ, ਆਪਦੀ ਅਹ, ਮਤਲਬ ਮੰਗ ਦੇ ਅਨੁਸਾਰ ਕੋਈ ਵੀ ਚੀਜ਼ ਮੇਰੇ ਦਰਬਾਰ ਚੋਂ ਲਿਜਾ ਸਕਦਾ। ਵੀ ਦਿਨ ਚੜ੍ਹ ਜਾਂਦਾ ਹੈਗਾ, ਦਿਨ ਚੜ੍ਹਦੇ ਹੀ ਭਈ ਆ ਜਾਂਦੀ ਹੈ ਜਨਤਾ ਸਾਰੀ, ਲਾਈਨਾਂ ਲੱਗ ਜਾਂਦੀਆਂ ਹੈਗੀਆਂ, ਕੋਈ ਹੀਰੇ ਮੋਤੀ ਜਵਾਹਰਾਤ, ਕੋਈ ਲੰਗਰ ਪਾਣੀ, ਕੋਈ ਪੋਸ਼ਾਕਾਂ, ਹਰੇਕ ਬੰਦਾ ਮੰਗ ਮੰਗ ਕੇ ਲਈ ਜਾਂਦਾ। ਕੋਈ ਫਕੀਰ ਵਰਗਾ ਕੋਈ ਬੰਦਾ ਪਾਸੇ ਬੈਠਾ ਹੁੰਦਾ ਹੈਗਾ, ਉਹਦੇ ਵਿਚਾਰੇ ਦੇ ਫੋੜੇ ਹੋਏ ਪਏ ਹੁੰਦੇ ਆ ਲੱਤਾਂ ਤੇ, ਪਾਟੇ ਕੱਪੜੇ ਤੇ ਬੜੀ ਐ ਹਾਲਤ ਦੇ ਵਿੱਚ ਐ ਖੜਾ ਹੁੰਦਾ, ਪਾਸੇ ਖੜਾ ਰਹਿੰਦਾ ਹੈਗਾ। ਤੇ ਰਾਜਾ ਆਪਦੇ ਮਨਾਰਿਆਂ ਦੇ ਉੱਤੇ ਖੜਾ ਦੇਖੀ ਜਾਂਦਾ ਹੁੰਦਾ ਚਾਰੇ ਪਾਸੇ, ਖੁਸ਼ ਹੋਈ ਜਾਂਦਾ ਵੀ ਮੇਰੀ ਜਨਤਾ ਦਾ ਮੈਂ ਭਲਾ ਕਰੀ ਜਾਂਦਾ, ਵੀ ਕਿੱਡੀ ਵਧੀਆ ਗੱਲ ਹੈ। ਤੇ ਜਦੋਂ ਉਹਦਾ ਧਿਆਨ ਪੈਂਦਾ ਐ ਫਕੀਰ ਦੇ ਉੱਤੇ, ਕਹਿੰਦਾ ਯਾਰ ਵੀ ਉਹ ਬੰਦਾ ਨਾ ਤਾਂ ਲਾਈਨ 'ਚ ਲੱਗਦਾ ਤੇ ਨਾ ਕੁਝ ਮੰਗਦਾ। ਉਹ ਦੂਰੋਂ ਕਹਿ ਦਿੰਦਾ ਹੈ, ਕਹਿੰਦਾ ਵੀ ਬਾਬਾ, ਕਹਿੰਦਾ ਤੂੰ ਲਾਈਨ 'ਚ ਲੱਗ ਜਾ, ਨਾਲੇ ਅੱਜ ਲੈ ਲੈ ਜੋ ਤੇਰੀ ਮਨੋਦਸ਼ਾ ਹੈਗੀ ਆ। ਉਹ ਕਹਿੰਦਾ ਨਹੀਂ ਰਾਜਨ, ਠੀਕ ਹੈ ਮੈਂ। ਫੇਰ ਉਹ ਕਹਿ ਦਿੰਦਾ, ਕਹਿੰਦਾ ਬਾਬਾ ਤੂੰ ਲਾਈਨ 'ਚ ਲੱਗ ਜਾ, ਜੋ ਵੀ ਤੇਰੀ ਮਨੋਦਸ਼ਾ ਅੱਜ ਮੰਗ ਲਾ ਤੇ ਤੈਨੂੰ ਮਿਲ ਜੂ। ਫਿਰ ਉਹ ਤਾਂਹ ਨੂੰ ਮੂੰਹ ਕਰਕੇ ਕਹਿੰਦਾ ਰਾਜਨ, ਮੇਰੀ ਦਸ਼ਾ ਤਾਂ ਮੈਂ ਨਹੀਂ ਮੰਗਣਾ, ਜੋ ਵੀ ਤੈਨੂੰ ਚੰਗਾ ਲੱਗਦਾ ਹੈ, ਤੈਨੂੰ ਮੇਰੀ ਹਾਲਤ ਵੇਖ ਕੇ ਜੋ ਵੀ ਤੈਨੂੰ ਲੱਗਦਾ ਨਾ, ਉਹ ਤੂੰ ਮੈਨੂੰ ਦੇ ਦੇ। ਰਾਜਾ ਬੜਾ ਸੋਚਾਂ 'ਚ ਪੈਂਦਾ ਹੈ। ਸਾਰੀ ਜਨਤਾ ਲੈ ਲੈ ਕੇ ਟੱਪ ਜਾਂਦੀ ਹੈ, ਅਖੀਰ 'ਚ ਫਕੀਰ ਰਹਿ ਜਾਂਦਾ। ਉਹਨੂੰ ਦਰਬਾਰ 'ਚ ਬੁਲਾਉਂਦਾ ਹੈ। ਆਪਦੇ ਮੰਤਰੀ ਨੂੰ ਕਹਿੰਦਾ, ਕਹਿੰਦਾ ਵੀ ਐਂ ਕਰੋ, ਸਭ ਤੋਂ ਪਹਿਲਾਂ ਤਾਂ ਇਹਨੂੰ ਨਹਾਉਣ ਧੋਣ ਨੂੰ ਵਧੀਆ ਗਰਮ ਪਾਣੀ ਪਾਓ। ਪਹਿਲਾਂ ਗਰਮ ਪਾਣੀ ਪਾਉਂਦਾ ਹੈ, ਫਿਰ ਉਹਨੂੰ ਕਹਿੰਦੇ ਵੀ ਇਹਨੂੰ ਨਵਾ ਕੇ ਮਲਮ ਪੱਟੀਆਂ ਕਰੋ, ਇਹਨੂੰ ਵਧੀਆ ਪੋਸ਼ਾਕਾਂ ਪਵਾਓ, ਵਧੀਆ ਤਿਆਰ ਕਰ ਲੈਂਦੇ ਆ। ਫਿਰ ਕਹਿੰਦੇ ਵੀ ਬਾਹਲੇ ਚਿਰ ਦਾ ਭੁੱਖਾ ਹੈ, ਪਹਿਲਾਂ ਇਹਨੂੰ ਰੱਜ ਕੇ ਸ਼ਾਹੀ ਪਕਵਾਨ ਖਵਾਓ। ਸ਼ਾਹੀ ਪਕਵਾਨ ਹੈ, ਫਿਰ ਪੈਣ ਨੂੰ ਵਧੀਆ ਬਿਸਤਰਾ ਮਖਮਲ ਦਾ ਉਹ ਦਿੰਦੇ ਆ ਉਹਨੂੰ। ਉਸ ਤੋਂ ਬਾਅਦ ਫਿਰ ਉਹ ਕਹਿੰਦਾ ਯਾਰ ਇਹਦੇ ਸਿਰ ਤੇ ਛੱਤ ਹੈ ਨੀ ਗੀ, ਐਂ ਕਰੋ ਆਪਣੇ ਰਾਜ ਮਹਿਲ ਦੇ ਵਿੱਚ ਫਲਾਨਾ ਘਰ ਪਿਆ ਹੈਗਾ ਤੇ ਇਹਨੂੰ ਉਹ ਘਰ ਦੇ ਦਿਓ, ਇਹਦੇ ਸਿਰ ਤੇ ਛੱਤ ਹੋ ਜੂ। ਫੇਰ ਰਾਜਾ ਦਾ ਮੰਤਰੀ ਕਹਿੰਦਾ ਜੀ ਇਹਦੇ ਕੋਲ ਤਾਂ ਰੋਜ਼ਗਾਰ ਵੀ ਹੈ ਨਹੀਂਗਾ। ਉਹ ਕਹਿੰਦਾ ਵੀ ਹਾਂ, ਇਹਦੇ ਕੋਲ ਰੋਜ਼ਗਾਰ ਹੈ ਨਹੀਂ। ਕਹਿੰਦਾ ਐਂ ਕਰੋ, ਆਪਣੇ ਮਹਿਲ ਦੇ ਵਿੱਚ ਹੀ ਇਹਨੂੰ ਕੋਈ ਨਾ ਕੋਈ ਕੰਮ ਦੇ ਦਿਓ, ਆਪਦਾ ਖਾਈ ਪੀ ਜਾਊ, ਆਪਦੀ ਉਮਰ ਹੰਢਾਊ। ਸੋ ਦੋਸਤੋ, ਕਹਿਣ ਦਾ ਮਤਲਬ ਇਹੀ ਹੈ।